ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੂੰ ਇਹ ਦੱਸ ਮੈਨੂੰ ਕਿ ਮੋਟਰ ਕੱਢ ਕੇ ਕਿੱਥੇ ਰੱਖੀ ਕੀਤੀ ਹੈ ਬੈਟਰੀ?
ਬੈਟਰੀ।
ਬੈਟਰੀ ਕਾਹਦੇ 'ਚ ਪਈ ਹੈ? ਬੋਲ। ਤੇਰੀ ਗੱਡੀ 'ਚ ਪਈ ਹੈ?
ਉੱਚੀ ਬੋਲ ਮਾੜਾ ਜਿਹਾ।
ਉੱਚੀ ਬੋਲ ਕੇ ਦੱਸ। ਹੈਂ, ਤੇਰੀ ਗੱਡੀ 'ਚ ਪਈ ਹੈ ਤੇ ਬੈਟਰੀ ਦੇ ਦੇ ਹੁਣ, ਠੀਕ ਹੈ? ਚੱਲ ਜੀ, ਹੁਣੇ ਬੈਟਰੀ ਦੇ ਦੇ ਤੇ ਤੇਰਾ ਖਹਿੜਾ ਛੁੱਟ ਜੂ। ਤੇ ਨਹੀਂ ਇਹਦਾ ਪਰਚਾ ਦਰਜ ਕਰਾਂਗੇ, ਠੀਕ ਹੈ?
ਠੀਕ ਸਰ, ਇਹ 'ਤੇ ਕੋਈ ਕਾਰਵਾਈ ਕੀਤੀ ਜਾਊਗੀ ਹੁਣ ਜਿਵੇਂ ਇਹ ਮੌਕੇ 'ਤੇ ਫੜਿਆ ਗਿਆ ਜੀ? ਕੀ ਹੋਊ?
ਬਿਲਕੁਲ, ਇਹ ਮੌਕੇ ਤੇ ਫੜਿਆ ਗਿਆ।
ਜੀ।
ਇਹ ਬੈਟਰੀ ਇਹਨੇ ਉਤਾਰੀ ਹੈ, ਮੰਨ ਗਿਆ।
ਠੀਕ ਹੈ ਜੀ।
ਤੇ ਹੁਣ ਇਹਦੇ ਤੇ ਪਰਚਾ ਦਰਜ ਵੀ ਕਰਾਂਗੇ ਤੇ ਬੈਟਰੀ ਬਰਾਮਦ ਕਰਾਂਗੇ।
ਠੀਕ ਹੈ। ਤੇ ਸਰ, ਕਿਵੇਂ ਕਾਬੂ ਕੀਤਾ ਤੁਸੀਂ ਇਹਨੂੰ ਜੀ?
ਇਹ ਕਾਬੂ ਕੀਤਾ, ਇਧਰੋਂ ਆ ਰਹੇ ਸੀ ਤੇ ਮੁੰਡਿਆਂ ਨੇ, ਕਿਹੜਾ ਹੋਟਲ ਆ?
ਮੰਨਤ ਕੈਟਰਿੰਗ ਦਾ ਦਫ਼ਤਰ।
ਮੰਨਤ ਕੈਟਰਿੰਗ ਦਾ ਦਫ਼ਤਰ ਹੈ, ਉਹਦੇ ਮੁੰਡਿਆਂ ਨੇ ਇਹਨੂੰ ਫੜ ਲਿਆ ਸੀ। ਮੌਕੇ ਤੇ ਅਸੀਂ ਪਹੁੰਚ ਗਏ।
ਠੀਕ ਹੈ ਜੀ।
ਇਹਨੂੰ ਕੈਚ ਕਰ ਲਿਆ।
ਠੀਕ ਹੈ ਜੀ, ਠੀਕ ਹੈ।
ਠੀਕ।